ਬਈ ਜੋ ਅੱਜ ਇੱਥੇ ਪਹੁੰਚੇ, ਇਹਦੇ ਬਾਰੇ ਦੱਸ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਹਸਨਪੁਰ ਪਿੰਡ ਦੇ ਵਿੱਚ ਹਾਂ ਜੀ। ਐਡਵੋਕੇਟ ਪ੍ਰਦੀਪ ਸਿੰਘ ਜੀ ਨੇ ਅੱਜ ਜਿਹੜਾ ਬਹੁਤ ਵਧੀਆ ਉਪਰਾਲਾ ਕੀਤਾ, ਇਹਨਾਂ ਦੇ ਪਿਤਾ ਜੀ ਜਿਹੜੇ ਇਸ ਵਕਤ ਦੁਨੀਆ ਦੇ ਵਿੱਚ ਨਹੀਂ ਹੈਗੇ, ਉਹਨਾਂ ਦੀ ਯਾਦ ਦੇ ਵਿੱਚ ਇਹਨਾਂ ਨੇ ਅੱਜ ਜਿਹੜਾ ਬਲੱਡ ਡੋਨੇਟ ਕੈਂਪ ਲਾਇਆ। ਦੇਖੋ, ਬਰਸੀਆਂ ਬਹੁਤ ਤਰ੍ਹਾਂ ਦੀਆਂ ਮਨਾਈਆਂ ਜਾਂਦੀਆਂ ਨੇ, ਪਰ ਇਹ ਬਹੁਤ ਹੀ ਵਧੀਆ ਉਪਰਾਲਾ ਵੀਰ ਉਹਨਾਂ ਦਾ। ਦੇਖੋ, ਇੱਕ ਦੁੱਖ ਦੀ ਘੜੀ ਤਾਂ ਹੈਗੀ ਹੈ, ਜਦੋਂ ਆਪਣਾ ਕੋਈ ਜੀ ਜਾਂਦਾ ਘਰ ਦਾ, ਦੁੱਖ ਤਾਂ ਹਮੇਸ਼ਾ ਹੀ ਰਹਿੰਦਾ ਪਰਿਵਾਰ ਨੂੰ, ਪਰ ਕਿਤੇ ਨਾ ਕਿਤੇ ਦੂਜੇ ਦਾ ਭਲਾ ਸੋਚਿਆ ਜਾ ਰਿਹਾ, ਬਹੁਤ ਹੀ ਉੱਤਮ ਗੱਲ ਹੈ ਜੀ। ਅਸੀਂ ਤਾਂ ਇਹ ਮਤਲਬ ਬਹੁਤ ਵਧਾਈ ਦੇ ਪਾਤਰ ਨੇ ਵੀ ਜਿਹੜੇ ਕਿਸੇ ਲੋੜਵੰਦ ਦੇ ਭਲੇ ਦੀ ਗੱਲ ਸੋਚੀ ਦੁੱਖ ਦੀ ਘੜੀ ਦੇ ਵਿੱਚ ਵੀ। ਦੇਖੋ, ਕਿੰਨੇ ਵੀਰਾਂ ਨੇ ਜਿਹੜਾ ਆ ਕੇ ਉਰੇ ਖੂਨਦਾਨ ਕੀਤਾ, ਉਹ ਕਿਸੇ ਨਾ ਕਿਸੇ ਲੋੜਵੰਦ ਦੇ ਚੜੂਗਾ। ਇਹ ਬਹੁਤ ਵੱਡੀ ਜਿਹੜੀ ਸੇਵਾ ਜੀ।
ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਮੈਸੇਜ ਲਾਉਣਾ ਚਾਹੁੰਦੇ ਹੋ ਸਰ?
ਦੇਖੋ ਵੀਰੇ, ਇਹਨਾਂ ਚੀਜ਼ਾਂ ਲਈ ਸਾਨੂੰ ਅਵੇਅਰ ਹੋਣ ਦੀ ਲੋੜ ਆ। ਜਿਹੜੇ ਸਾਡੇ ਖਰਚੇ ਨੇ, ਕਿਸੇ ਟਾਈਮ ਅਸੀਂ ਵੀ ਖਰਚੇ ਕਰਦੇ ਹੀ ਸੀਗੇ, ਮਤਲਬ ਜਦੋਂ ਸਾਨੂੰ ਸਮਝ ਆਉਂਦੀ ਆ ਤਾਂ ਸਾਨੂੰ ਸਾਰਿਆਂ ਨੂੰ ਅੱਜ ਵਿਆਹਾਂ ਤੋਂ ਖਰਚੇ ਘਟਾਉਣ ਦੀ ਲੋੜ ਆ, ਭੋਗਾਂ ਤੋਂ ਖਰਚੇ ਘਟਾਉਣ ਦੀ ਲੋੜ ਆ, ਚੰਗੇ ਉਪਰਾਲੇ ਇਦਾਂ ਦੇ ਕਰਨ ਦੀ ਲੋੜ ਆ ਜੀ।
ਤੁਸੀਂ ਕੋਈ ਸਰਕਾਰ ਨੂੰ ਵੀ ਅਪੀਲ ਕਰਨਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਲਈ ਲੈ ਕੇ ਵੀ, ਜਿਵੇਂ ਕਿ ਨਸ਼ਿਆਂ ਨੂੰ ਲੈ ਕੇ ਇੱਕ ਬਹੁਤ ਹੀ ਪੰਜਾਬ ਦੀ ਬੇਅਦਬੀ ਵੀ ਹੋ ਜਾਂਦੀ ਹੈ?
ਜੀ ਵੀਰੇ, ਬਿਲਕੁਲ। ਦੇਖੋ ਵੀਰੇ, ਅਸੀਂ ਨਾ ਮਤਲਬ ਜਿਹੜੇ ਮਾਨਸਿਕ ਪਰੇਸ਼ਾਨ ਵੀਰ ਹੋ ਜਾਂਦੇ ਨੇ, ਉਹਨਾਂ ਲਈ ਕੰਮ ਕਰ ਰਹੇ ਹਾਂ ਪਿਛਲੇ 5 ਸਾਲ ਤੋਂ। ਇੱਕ ਬੰਧੂਆ ਮਜ਼ਦੂਰ ਜਿਨ੍ਹਾਂ ਨੂੰ ਲੋਕ ਘਰਾਂ 'ਚ ਕੈਦ ਕਰਕੇ ਰੱਖਦੇ ਨੇ, ਅਸੀਂ ਉਹਨਾਂ ਲਈ ਉਹ ਗੱਲ ਬੋਲ ਦਿੰਦੇ ਹਾਂ ਵੀ ਸਾਡੀ ਬੇਨਤੀ ਆ ਪ੍ਰਸ਼ਾਸਨ ਦੇ ਅੱਗੇ, ਜਿੱਥੇ ਕਿਤੇ ਬੰਧੂਆ ਮਜ਼ਦੂਰੀ ਜਿਹੜੀ ਕਿਸੇ ਤੇ ਤਸ਼ੱਦਦ ਹੋ ਰਿਹਾ, ਜਿਵੇਂ ਹੁਣ ਅਸੀਂ ਲੇਟੈਸਟ ਇੱਕ ਕੇਸ ਇੱਕ ਬੱਚਾ ਰਿਸ਼ੀ ਕਲੋਨੀ ਦੇ ਵਿੱਚੋਂ ਕੱਢਿਆ ਜੀ, ਉਹਦੇ ਤੋਂ ਉੱਪਰ ਲੇਡੀ ਇੱਕ ਗਰਮ ਪ੍ਰੈਸ ਉਹਦੇ ਬੱਚੇ ਦੇ ਮੂੰਹ ਤੇ ਲਾ ਕੇ ਉਹਨੇ ਬੱਚੇ ਦਾ ਮੂੰਹ ਸਾੜਤਾ ਔਰ ਬੱਚੇ ਦੇ ਉੱਪਰ ਇੰਨੀ ਤਸ਼ੱਦਦ ਕੀਤੀ, ਬੈਲਟਾਂ ਤੱਕ ਮਾਰੀਆਂ ਗਈਆਂ। ਅਸੀਂ ਉਹਦਾ ਵੀ ਜਿਹੜਾ ਕੇਸ ਆ, ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਪ੍ਰਦੀਪ ਸਿੰਘ ਜੀ ਇਹ ਜਿਹੜਾ ਉਹਨਾਂ ਨੂੰ ਇਨਸਾਫ ਦਿਵਾਉਣਗੇ, ਉਸ ਬੱਚੇ ਨੂੰ ਜਿਹੜਾ ਉਸ ਲੇਡੀ ਤੇ ਬਣਦੀ ਜਿਹੜਾ ਮਤਲਬ ਜਿੱਥੇ ਵੀ ਸਾਨੂੰ ਲੋੜ ਪੈਂਦੀ ਆ। ਅੱਗੇ ਸਾਡੀ ਜਿਹੜੀ ਬੇਨਤੀ ਤਾਂ ਇਹੀ ਆ ਵੀ ਜਿਹੜਾ ਪ੍ਰਸ਼ਾਸਨ ਆ ਇਦਾਂ ਦੇ ਕੰਮਾਂ ਦੇ ਵਿੱਚ ਸਪੋਰਟ ਕਰੇ ਹਰੇਕ ਇਨਸਾਨ ਦੀ, ਜਿੱਥੇ ਕਿਤੇ ਧੱਕਾ ਹੁੰਦਾ ਉੱਥੇ ਪਹਿਲ ਦੇ ਆਧਾਰ ਤੇ ਜਿਹੜਾ ਕੇਸ ਦਰਜ ਕਰਨਾ ਚਾਹੀਦਾ, ਕਿਉਂਕਿ ਜੇ ਬੱਚਿਆਂ ਦੇ ਉੱਪਰ ਇੰਨਾ ਕੁਝ ਹੋਊਗਾ ਫਿਰ ਹੋਰ ਕਿੱਥੇ ਸੇਫ ਹੋਵਾਂਗੇ ਜੀ ਆਪਾਂ?
ਤੁਹਾਡਾ ਨਾਮ ਜਾਣ ਸਕਦੇ ਸਰ, ਕੀ ਨਾਮ ਹੈ ਜੀ?
ਸੰਦੀਪ ਸਿੰਘ ਰਾਜਾਪੁਰ।
ਜੋ ਅੱਜ ਖੂਨਦਾਨ ਕੈਂਪ ਲਾਇਆ ਗਿਆ, ਇਸ ਬਾਰੇ ਦੱਸ ਦਿਓ ਸਰ।
ਸਾਡੇ ਇਲਾਕੇ ਦੀ ਮਹਾਨ ਸ਼ਖਸੀਅਤ ਬਲਵਿੰਦਰ ਸਿੰਘ ਜੀ ਸੋਹੀ ਸਾਹਿਬ, ਉਹਨਾਂ ਦੀ ਯਾਦ 'ਚ ਉਹਨਾਂ ਦੇ ਸੁਪੁੱਤਰ ਵੱਲੋਂ ਜਿਹੜੇ ਸਾਡੇ ਭਰਾ ਨੇ ਐਡਵੋਕੇਟ ਸਾਹਿਬ, ਉਹਨਾਂ ਨੇ ਆਪਣੇ ਪਿਤਾ ਦੀ ਯਾਦ 'ਚ ਇੱਕ ਬਲੱਡ ਕੈਂਪ ਲਾਇਆ ਤੇ ਵੱਧ ਚੜ੍ਹ ਕੇ ਯੂਥ ਵੀ ਆਇਆ, ਨੌਜਵਾਨ ਪਿੰਡ ਦੇ ਤੇ ਸਤਿਕਾਰਯੋਗ ਜਿਹੜੇ ਸਾਡੇ ਸਾਰੇ ਇਕੱਠੇ ਹੋਏ ਨੇ। ਤੇ ਜਿਹੜਾ ਇਹ ਖੂਨਦਾਨ ਮਹਾਂਦਾਨ ਸਭ ਤੋਂ ਵੱਡਾ ਦਾਨ ਆ, ਕਦੀ ਜਦੋਂ ਵੀ ਕਿਸੇ ਦਾ ਕੋਈ ਐਕਸੀਡੈਂਟ ਹੁੰਦਾ ਤਾਂ ਤੁਹਾਨੂੰ ਇਹਦੀ ਲੋੜ ਪੈਂਦੀ ਹੈ ਤੇ ਉੱਦਾਂ ਵੀ ਇਹ ਸਿਹਤ ਲਈ ਵੀ ਠੀਕ ਹੈ ਜੇ ਆਪਾਂ ਮਾੜਾ ਮੋਟਾ ਸਰੀਰ 'ਚ ਕਢਾਈ ਜਾਂਦੇ ਆ, ਨਵੇਂ ਸੈੱਲ ਬਣਦੇ ਨੇ। ਸੋ ਇੱਕ ਵਾਰ ਅਸੀਂ ਫੇਰ ਆਪਣੇ ਉਸ ਸੱਜਣ ਨੂੰ ਉਹਨਾਂ ਦੀ ਯਾਦਗਾਰ 'ਚ ਇੱਥੇ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਅਗਲੇ ਸਾਲ ਵੱਧ ਚੜ੍ਹ ਕੇ ਹੋਰ ਵੀ ਨੌਜਵਾਨ ਤੇ ਵਕੀਲ ਸਾਹਿਬ, ਭਾਈਚਾਰਾ ਸਾਰਾ ਜਿੰਨਾ ਵੀ ਇਕੱਠਾ ਹੋਇਆ, ਉਹ ਸਾਰੇ ਇੱਥੇ ਵੱਧ ਚੜ੍ਹ ਕੇ ਹਿੱਸਾ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਆਪਣਾ?
ਨਿਰਮਲ ਸਿੰਘ ਐਡਵੋਕੇਟ।
ਜਿਵੇਂ ਤੁਸੀਂ ਅੱਜ ਬਲੱਡ ਦਿੱਤਾ, ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰ?
ਬਲੱਡ ਸਭ ਨੂੰ ਡੋਨੇਟ ਕਰਨਾ ਚਾਹੀਦਾ, ਕਿਉਂਕਿ ਬਲੱਡ ਹੀ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਕਿਸੇ ਫੈਕਟਰੀ 'ਚ ਨਹੀਂ ਬਣਦਾ, ਕਿਤੋਂ ਮੁੱਲ ਨਹੀਂ ਮਿਲਦਾ। ਇਨਸਾਨੀ ਜਾਨਾਂ ਬਚਾਉਣ ਵਾਸਤੇ ਸਾਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ ਤੇ ਨੌਜਵਾਨ ਜਿੰਨੇ ਹੈਗੇ ਨੇ 18 ਸਾਲ ਤੋਂ ਵੱਧ ਦੀ ਉਮਰ ਦੇ, ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਵੀ ਵੱਧ ਤੋਂ ਵੱਧ ਬਲੱਡ ਡੋਨੇਟ ਕਰਿਆ ਕਰੋ, ਸਿਹਤ ਦਾ ਧਿਆਨ ਰੱਖਿਆ ਕਰੋ ਆਪਣੀਆਂ ਤੋਂ। ਤੇ ਮੈਂ 15 ਪਲੱਸ ਵਾਰ ਹੋ ਗਿਆ ਮੇਰਾ ਅੱਜ 50 ਤੋਂ ਜ਼ਿਆਦਾ ਹੀ ਹੋ ਗਿਆ, 60 ਦੇ ਨੇੜੇ ਤੇੜੇ ਹੋ ਜੂਗਾ। ਸੋ ਮੈਂ ਪਿਛਲੇ 14, 15, 16 ਸਾਲ ਤੋਂ ਰੈਗੂਲਰ ਬਲੱਡ ਡੋਨਰ ਹਾਂ। ਅਪ ਟੂ PGI ਤੱਕ ਅਸੀਂ ਜਾਂਦੇ ਹਾਂ। ਸੋ ਸਾਰੇ ਨੌਜਵਾਨ ਪੀੜ੍ਹੀ ਨੂੰ ਮੇਰੀ ਬੇਨਤੀ ਹੈ ਕਿ ਬਲੱਡ ਡੋਨੇਟ ਕਰਨਾ ਚਾਹੀਦਾ, ਬਹੁਤ ਵਧੀਆ ਪਹਿਲ ਕਦਮੀ ਹੈ, ਕਿਉਂਕਿ ਬਲੱਡ ਇੱਕ ਅਗਰ ਯੂਨਿਟ ਤੁਸੀਂ ਬਲੱਡ ਡੋਨੇਟ ਕਰਦੇ ਹੋ ਤਾਂ ਜਿਹੜੀ ਚਾਰ ਜਾਨਾਂ ਉਹ ਬਚਾ ਸਕਦੇ ਹੋ ਤੁਸੀਂ। ਸੋ ਸਮਾਜ ਦੇ ਵਿੱਚ, ਇਨਸਾਨੀਅਤ ਵਿੱਚ ਆਪਣਾ ਯੋਗਦਾਨ ਪਾਉਣਾ ਬਹੁਤ ਜ਼ਰੂਰੀ ਹੈ। ਸੋ ਦੁਬਾਰੇ ਫੇਰ ਸਾਰਿਆਂ ਨੂੰ ਗੁਜ਼ਾਰਿਸ਼ ਆ ਕਿ ਵੱਧ ਤੋਂ ਵੱਧ ਬਲੱਡ ਡੋਨੇਟ ਕਰਿਆ ਕਰੋ।